ਸਤਿਗੁਰੂ ਜੀ ਦੇ ਪਿਆਰਿਓ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਤਿਗੁਰੂ ਜੀ ਦੇ ਪਿਆਰਿਓ, ਸੰਸਾਰ ਤੇ ਜੀਵ ਕੱਲਾ ਹੀ ਜਨਮ ਲੈਂਦਾ ਹੈ। ਆਪਾਂ ਨੂੰ ਪਤਾ ਹੈ ਸਾਰਿਆਂ ਨੂੰ, ਮਾਤਾ ਦੇ ਗਰਭ ਦੇ ਵਿੱਚੋਂ ਜੀਵ ਜਨਮ ਲੈਂਦਾ ਹੈ। ਉਸ ਤੋਂ ਬਾਅਦ ਜਦੋਂ ਬਸ ਜੀਵ ਨੇ ਜਨਮ ਲੈ ਲਿਆ, ਉਦੋਂ ਬਾਅਦ ਵਿੱਚ ਬਸ ਫਿਰ ਇਹਦਾ ਰੋਣਾ ਪਿੱਟਣਾ ਸ਼ੁਰੂ ਹੋ ਜਾਂਦਾ ਹੈ। ਉਹਦਾ ਕਾਰਨ ਕੀ? ਕਰਮ ਅਸਰ ਕਰਨਾ ਸ਼ੁਰੂ ਕਰ ਦਿੰਦੇ। ਪਹਿਲਾਂ ਤਾਂ ਰੋਂਦਾ, ਭੁੱਖ ਲੱਗਦੀ ਛੋਟੇ ਹੁੰਦੇ ਨੂੰ, ਬਾਰ-ਬਾਰ ਇਹਨੂੰ ਮਾਂ ਦੁੱਧ ਪਿਆਉਂਦੀ ਵਿਚਾਰੇ ਨੂੰ, ਹਨਾ। ਫਿਰ ਹੋਰ ਇਹਨੂੰ ਕਾਫੀ ਕਰਦਾ ਕਰਦਾ ਫਿਰ ਵੱਡਾ ਹੁੰਦਾ, ਸਕੂਲ ਜਾਣਾ, ਹੋਰ ਜੇ ਜੋ ਕਰਦਾ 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 ਇਹ ਜੀਵਨ ਇਹਦਾ ਬੀਤਦਾ ਹੈ। ਠੀਕ ਹੈ, ਇਹ ਆਮ ਬੰਦੇ ਦਾ ਜੀਵਨ ਹੈ। ਇੱਕ ਹੁੰਦਾ ਗੁਰਸਿੱਖਾਂ ਦਾ ਜੀਵਨ, ਜਿਹੜੇ ਜਨਮ ਤਾਂ ਉਹਨਾਂ ਦਾ ਵੀ ਉਵੇਂ ਹੀ ਹੋਣਾ, ਸਾਰਾ ਕੁਝ ਉਵੇਂ ਹੀ ਹੈ, ਪਰ ਉਹ ਬੰਦਗੀ ਦੇ ਰਸਤੇ ਤੇ ਆ ਕੇ ਗੁਰੂ ਤੋਂ ਕਿਰਪਾ ਲੈ ਕੇ ਗਿਆਨ, ਅੰਤਰ ਗਿਆਨ ਅੰਦਰ ਹਨਾ, ਗਿਆਨ ਲੈ ਕੇ ਗੁਰੂ ਸਾਹਿਬ ਦੀ ਕਿਰਪਾ ਲੈ ਕੇ ਸੌਖੇ ਸੁਖੀ ਹੋ ਜਾਂਦੇ ਨੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਨੇ, ਹਨਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਉਹ ਸੁਖੀ ਹੋ ਜਾਂਦੇ ਨੇ, ਇਹ ਵਾਲਾ ਸੁੱਖ ਮਿਲ ਜਾਂਦਾ ਹੈ। ਹੁਣ ਬੜੇ ਸਿੰਘ ਤੇ ਬੀਬੀਆਂ ਦੀ ਇੱਛਾ ਸੀਗੀ ਵੀ ਸਾਨੂੰ ਦੱਸੋ ਜੀ ਸ਼ਹੀਦ ਸਿੰਘਾਂ ਦੇ ਦਰਸ਼ਨ ਕਿਵੇਂ ਹੋਣ। ਮੇਰੀ ਕੀ ਔਕਾਤ, ਮੈਂ ਸ਼ਹੀਦ ਸਿੰਘਾਂ ਬਾਰੇ ਕੋਈ ਇਹ ਕਹਿ ਸਕਾਂ ਵੀ ਇਸ ਤਰ੍ਹਾਂ ਹੋ ਜਾਣਗੇ। ਮੈਂ ਤਾਂ ਕੁਝ ਹੈ ਹੀ ਚੀਜ਼ ਹੀ ਨਹੀਂ ਨਾ ਹੈਗਾ ਜਿਹੜਾ ਐ ਕਹਿ ਸਕਾਂ। ਪਰ ਗੁਰੂ ਕੇ ਪਿਆਰੇ, ਜਿਹੜੇ ਬ੍ਰਹਮ ਗਿਆਨੀ ਲੋਕ ਹੁੰਦੇ ਨੇ ਨਾ, ਉਹਨਾਂ ਦੇ ਬਚਨ, ਸੰਤਾਂ ਦੇ, ਮਹਾਤਮਾ ਲੋਕਾਂ ਦੇ ਬਚਨ ਕੰਮ ਕਰਦੇ ਹੁੰਦੇ ਨੇ। ਠੀਕ ਹੈ ਨਾ। ਸੰਗਤ ਵੱਡੀ ਹੁੰਦੀ, ਮਹਾਰਾਜ ਸੱਚੇ ਪਾਤਸ਼ਾਹ ਵੱਡੇ ਨੇ, ਅਸੀਂ ਤਾਂ ਕੁਝ ਵੀ ਨਹੀਂ, ਅਸੀਂ ਤਾਂ ਐਵੇਂ ਹੀ ਬਸ ਐਵੇਂ ਜ਼ੀਰੋ ਜਿਹੇ ਆ। ਸੋ ਇਸੇ ਤਰ੍ਹਾਂ ਜਿਹਨਾਂ ਦੀ ਇਹ ਇੱਛਾ ਸੀਗੀ ਬਈ ਸ਼ਹੀਦ ਸਿੰਘਾਂ ਦੇ ਦਰਸ਼ਨ ਜਾਂ ਹੋਰ ਸਾਰਾ ਕੁਝ, ਇੱਕ ਮਹਾਤਮਾ ਹੋਏ ਨੇ, ਉਹਨਾਂ ਦੀ ਕਿਰਪਾ ਨਾਲ, ਸਤਿਗੁਰੂ ਦੀ ਕਿਰਪਾ ਨਾਲ ਆਪਾਂ ਤੁਹਾਨੂੰ ਸ਼ਬਦ ਬੇਨਤੀ ਕਰਦੇ ਹਾਂ, ਇਹਦਾ ਅਭਿਆਸ ਕਰਿਓ। ਤੇ ਉਹਨਾਂ ਨੇ ਇਹ ਦਾਅਵੇ ਨਾਲ ਬੇਨਤੀ, ਦਾਅਵਾ ਨਹੀਂ ਯਾਨੀ ਕਿ ਇੱਕ ਪ੍ਰੇਮ ਨਾਲ ਬੇਨਤੀ ਕੀਤੀ ਹੈ, ਕੀਤੀ ਸੀ ਬਈ ਇਹ ਸ਼ਬਦ ਦੇ ਅਭਿਆਸ ਦੇ ਨਾਲ ਸਤਿਗੁਰੂ ਜੀ ਦੇ ਸ਼ਹੀਦਾਂ ਦਾ ਪਹਿਰਾ ਤੁਹਾਡੇ ਨਾਲ ਹੋ ਜਾਏਗਾ, ਸ਼ਹੀਦ ਆ ਜਾਣਗੇ। ਕਿਉਂਕਿ ਇਹ ਸ਼ਬਦ ਦੇ ਅੰਦਰ ਅਵਸਥਾ ਹੀ ਐਸੀ ਦੱਸੀ ਗਈ ਹੈ ਜਿਹੜੀ ਕਿ ਸ਼ਹੀਦਾਂ ਦੀ ਅਵਸਥਾ ਹੁੰਦੀ ਹੈ। ਇਹ ਸ਼ਬਦ ਦੇ ਅੰਦਰ ਐਸੀ ਅਵਸਥਾ ਦੱਸੀ ਗਈ ਹੈ, ਸੁਹਾਗਣ। ਸੁਹਾਗਣ ਕਿਹਨੂੰ ਕਹਿੰਦੇ? ਸੁਹਾਗ ਵਾਲੀ, ਪਤੀ ਵਾਲੀ। ਆਪਾਂ ਵੀ ਸਾਰੇ ਜਿਹੜੇ ਹੈਗੇ ਨੇ, ਚਾਹੇ ਬੰਦੇ ਹੀ ਨੇ, ਹਨਾ, ਬੰਦੇ ਵੀ ਨੇ, ਆ ਬੰਦੇ ਵੀ ਸਾਰੇ ਬੰਦੇ ਨਹੀਂ, ਇਹ ਬੀਬੀਆਂ ਹੀ ਨੇ, ਜੀਵ ਇਸਤਰੀ ਹੈ। ਬਾਣੀ ਪੜ੍ਹਿਓ, ਹੈਂ, ਸਾਰੇ ਮਹਾਰਾਜ ਕਹਿੰਦੇ ਨਾਰੀਆਂ ਹੀ ਨੇ, ਕੱਲੀ ਔਰਤ ਨਾਰੀ ਨਹੀਂ ਹੈ, ਸਿਰਫ ਔਰ ਸਿਰਫ ਅਕਾਲ ਪੁਰਖ ਪੁਰਖ ਹੈ, ਤਾਂ ਹੀ ਉਹਨੂੰ ਕਰਤਾ ਪੁਰਖ ਕਿਹਾ ਗਿਆ ਹੈ। ਸੋ ਜਿਹੜੀ ਔਰਤ ਜਿਹੜੀ ਹੁੰਦੀ ਨਾ ਸੁਹਾਗਣ, ਉਹਨੂੰ ਕਹਿੰਦੇ ਜਿਹਦੇ ਪਤੀ ਵਾਲੀ ਹੋਵੇ। ਜਿਹੜੇ ਸ਼ਹੀਦ ਨੇ ਨਾ, ਉਹਨਾਂ ਦਾ ਪਤੀ ਪਰਮਾਤਮਾ ਹੈ। ਪਰਮਾਤਮਾ ਨੂੰ ਪਤੀ ਰੂਪ ਕਰਕੇ ਵੀ ਮੰਨਿਆ ਗਿਆ ਹੈ। ਗੁਰਬਾਣੀ ਦੇ ਵਿੱਚ ਤੀਜੇ ਪਾਤਸ਼ਾਹ ਦੀ ਬਾਣੀ ਪੜ੍ਹ ਲਿਓ, ਚੌਥੇ ਪਾਤਸ਼ਾਹ ਦੀ ਬਾਣੀ ਪੜ੍ਹ ਲਿਓ, ਸੁਹਾਗਣ ਤੇ ਦੁਹਾਗਣ ਦੋ ਸ਼ਬਦ ਆਉਣਗੇ ਬਾਰ-ਬਾਰ। ਦੁਹਾਗਣ ਉਹ ਜਿਹੜੀ ਪਤੀ ਤੋਂ ਮੁਨਕਰ ਹੋਊਗੀ, ਜਿਹਦੇ ਮਾੜੇ ਕਰਮ ਕਰਦੀ, ਪਤੀ ਤੋਂ ਪਰੇ ਹੋ ਕੇ ਹੋਰ ਗਲਤ ਪਾਸੇ ਸੰਬੰਧ ਬਣਾਈ ਫਿਰਦੀ, ਉਹਨੂੰ ਦੁਹਾਗਣ ਕਹਿੰਦੇ। ਦੁਹਾਗਣ ਹੁਣ ਇੱਥੇ ਇਕੱਲਾ ਔਰਤ ਵਾਸਤੇ ਨਹੀਂ ਵਰਤਿਆ, ਜਿਹੜੇ ਬੰਦੇ ਹੋ ਕੇ ਵੀ Waheguru ਤੋਂ ਬੇਮੁਖ ਹੋ ਗਏ ਉਹ ਵੀ ਦੁਹਾਗਣ ਹੁੰਦੇ। ਸੁਹਾਗਣ ਕੌਣ? ਸੁਹਾਗਣ ਉਹ ਜਿਨ੍ਹਾਂ ਦੇ ਅੰਦਰ ਨਾਮ ਚੱਲ ਪਿਆ, ਜਿਨ੍ਹਾਂ ਨੂੰ ਪ੍ਰਕਾਸ਼ ਹੋ ਗਿਆ Waheguru ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ Waheguru ਕਿੱਥੇ ਹੈ, ਅੰਤਰ ਬਾਹਰ ਇੱਕੋ ਜਾਣੈ, ਜਿਹੜੇ ਇਸ ਅਵਸਥਾ ਚਲੇ ਗਏ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੂੰ ਇਹ ਕਿਰਪਾ ਕਰ ਦਿੱਤੀ ਗੁਰਦੇਵ ਮਹਾਰਾਜ ਨੇ। ਹੁਣ ਗੱਲ ਆਈ ਸ਼ਹੀਦਾਂ ਦੀ। ਦੇਖੋ, ਇਹ ਨਹੀਂ ਹੈ ਵੀ ਇਹ ਸ਼ਬਦ ਦੇ ਜਾਪ ਨਾਲ ਸ਼ਹੀਦ ਨਹੀਂ ਆਉਣਗੇ, ਆਉਣਗੇ, ਪਰ ਇਹ ਹੁਣ ਤੁਹਾਡੇ ਉੱਤੇ ਹੈ ਵੀ ਉਹਨਾਂ ਨੂੰ ਕਿੰਨਾ ਕੁ ਚਿਰ ਨਾਲ ਰੱਖਣਾ ਹੈ, ਸਦਾ ਲਈ ਰੱਖਣਾ ਹੈ, ਦੋ ਦਿਨਾਂ ਲਈ ਜਾਂ ਉਹ, ਕਿਉਂਕਿ ਜਦੋਂ ਉਹਨਾਂ ਨੇ ਦੇਖਿਆ ਵੀ ਬੰਦਾ ਗਲਤ ਹੋ ਗਿਆ, ਉਹਨਾਂ ਨੇ ਕਹਿਣਾ ਚੰਗਾ ਬਈ ਸਤਿ ਸ੍ਰੀ ਅਕਾਲ, ਅਸੀਂ ਚੱਲੇ, ਆ ਜਾਣਾ ਉਹਨਾਂ ਨੇ, ਉਹ ਖੁਸ਼ ਹੁੰਦੇ। ਤੁਸੀਂ ਇਹ ਜਦੋਂ ਇੱਛਾ ਰੱਖ ਕੇ ਜਾਪ ਕਰੋਗੇ ਨਾ ਵੀ ਸ਼ਹੀਦ ਆਉਣ ਮਹਾਰਾਜ, ਉਹ ਵੀ ਖੁਸ਼ ਹੁੰਦੇ ਵੀ ਚਲੋ ਇਹਨਾਂ ਦੇ ਅੰਦਰ ਕੋਈ ਚੰਗੀ ਭਾਵਨਾ ਆਈ, ਇਹ ਇਹ ਤਾਂ ਨਹੀਂ ਚਾਹੁੰਦੇ ਕੋਈ ਮਾੜਾ ਆਵੇ ਸਾਡੇ ਕੋਲੇ, ਹਨਾ। ਜਿਵੇਂ ਲੋਕੀ ਭੂਤਾਂ ਨੂੰ ਸਿੱਧ ਕਰਦੇ ਹਨਾ, ਉਹ ਕਹਿੰਦੇ ਵੀ ਭੂਤ ਆਉਣ ਸਾਡੇ ਕੋਲ, ਸਾਡੇ ਕੋਲ ਤਾਕਤ ਆਵੇ, ਕੋਈ ਛੋਟੀ ਜਿਹੀ ਤਾਕਤ, ਕੀੜੀ ਜਿੰਨੀ ਤਾਕਤ ਆ ਜਾਂਦੀ, ਉਹਦੇ ਨਾਲ ਕੀ ਹੋ ਜਾਂਦਾ, ਕੁਝ ਵੀ ਨਹੀਂ ਹੁੰਦਾ, ਹਨਾ। ਤੇ ਉਹ ਉਹੀ ਚੀਜ਼ ਉਹਨਾਂ ਨੂੰ ਨੁਕਸਾਨ ਵੀ ਕਰ ਦਿੰਦੀ, ਬਾਅਦ ਚ ਉਹ ਆਪ ਹੀ ਪ੍ਰੇਤ ਬਣ ਜਾਂਦੇ। ਇਸੇ ਤਰ੍ਹਾਂ ਪਰ ਜਿਹੜਾ ਬੰਦਾ ਕਹਿੰਦਾ ਵੀ ਅਕਾਲ ਪੁਰਖ ਦੀਆਂ ਸ਼ਕਤੀਆਂ, ਅਕਾਲ ਪੁਰਖ ਦੀ ਫੌਜ ਉਤਰੇ ਮੇਰੇ ਨਾਲ, ਖਾਲਸਾ ਅਕਾਲ ਪੁਰਖ ਕੀ ਫੌਜ, ਹਨਾ, ਵੀ ਉਹ ਆਵੇ, ਫਿਰ ਉਹ ਆਉਂਦੇ ਨੇ, ਕਿਉਂਕਿ ਉਹ ਦਿਆਲੂ ਵੀ ਨੇ, ਸਖਤ ਵੀ ਬਹੁਤ ਨੇ। ਦੇਖੋ ਤੁਸੀਂ ਕਹਿੰਦੇ ਹੋ ਵੀ ਸ਼ਹੀਦ ਕਿਤੇ ਬਹੁਤ ਦਿਆਲੂ ਨੇ, ਦਿਆਲੂ ਤਾਂ ਹੈਗੇ ਨੇ, ਸਾਰੇ ਕੰਮ ਕਰਨ ਲੱਗ ਜਾਂਦੇ ਤੁਹਾਡੇ, ਉਹ ਮਹਾਰਾਜ ਭੇਜਦੇ ਉਹਨਾਂ ਨੂੰ, ਪਰ ਉਹ ਸਖਤ ਵੀ ਬਹੁਤ ਨੇ, ਡੰਡਾ ਬਹੁਤ ਤਕੜਾ ਉਹਨਾਂ ਕੋਲ, ਠੀਕ ਹੈ। ਉਹ ਛੇਤੀ, ਹੁਣ ਤਾਂ ਤੁਹਾਨੂੰ ਪਤਾ ਆਪਣੇ ਸਿੱਖ ਕਿਉਂ ਜ਼ਿਆਦਾ ਕੇਸ ਕਟਾਈ ਜਾ ਰਹੇ ਨੇ ਜਾਂ ਹੋਰ ਆਏ ਕਰੀ ਜਾ ਰਹੇ ਨੇ, ਕਿਉਂਕਿ ਸ਼ਹੀਦਾਂ ਨੇ ਥੋੜੀ ਚੂੜੀ ਢਿੱਲੀ ਕੀਤੀ ਹੋਈ ਹੈ। ਉਹ ਤਾਂ ਕੀਤੀ ਹੋਈ ਹੈ ਕਿਉਂਕਿ ਮਹਾਰਾਜ ਜੀ ਦਾ ਹੁਕਮ ਹੈ। ਹੁਕਮ ਕਿਉਂ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ? ਕਿਉਂਕਿ ਜਿਹੜੇ ਕਈ ਦਿਆਲੂ ਰੂਹਾਂ ਨੇ ਉਹਨਾਂ ਨੇ ਬੇਨਤੀਆਂ ਕੀਤੀਆਂ ਹੋਈਆਂ। ਹਜੂਰ ਸਾਹਿਬ ਉੱਥੇ ਕੁੱਟ ਪੈਂਦੀ ਹੁੰਦੀ ਸੀ, ਜਿਹੜੇ ਕੁਰਹਿਤੀ ਜਾਂਦੇ ਸੀਗੇ ਉੱਥੇ, ਪੁਰਾਣੇ ਜਿਹੜੇ ਹਜੂਰ ਸਾਹਿਬ ਦੇ ਸਿੰਘ ਸਾਡੇ ਬਹੁਤ ਮਿੱਤਰ ਨੇ ਉੱਥੇ, ਉਹ ਸਾਨੂੰ ਦੱਸਦੇ ਹੁੰਦੇ ਹੁਣ ਵੀ ਜਿਹੜੇ ਪੁਰਾਤਨ ਬਜ਼ੁਰਗ ਨੇ ਉਹ ਵੀ ਦੱਸਦੇ ਹੁੰਦੇ, ਕਹਿੰਦੇ ਕਹਿੰਦੇ ਜਦੋਂ ਕੋਈ ਦਿਉੜੀ 'ਚ ਵੜ, ਦਿਉੜੀ ਨਹੀਂ ਮਨਮਾੜ ਸਟੇਸ਼ਨ ਪੈਂਦਾ ਹੈ, ਛੇ ਤਿੰਨ ਚਾਰ ਘੰਟੇ ਦਾ ਰਸਤਾ ਹੈ, ਉੱਥੋਂ ਉੱਥੋਂ ਹੀ ਕੁੱਟ ਪੈਣ ਲੱਗ ਜਾਂਦੀ ਸੀ ਜਿਹੜੇ ਕੁਰਹਿਤਾਂ ਕਰਕੇ ਜਾਂਦੇ ਸੀ ਉਹਨੇ ਵੀ ਕੁਰਹਿਤਾਂ ਐਡੀਆਂ ਕੀਤੀਆਂ ਚਾਰੇ ਬੱਜਰ ਕੁਰਹਿਤਾਂ ਕਰਕੇ ਹੁਣ ਹਜੂਰ ਸਾਹਿਬ ਆ ਗਏ ਹੈ, ਆ ਜਾ ਤੈਨੂੰ ਦੱਸਦੇ ਆ, ਕੋਈ ਚੱਕ ਚੱਕ ਕੇ ਸਿੱਟ ਦੇਣਾ। ਹੁਣ ਵੀ ਮੈਂ ਦੇਖਿਆ ਕਈ ਬੰਦਿਆਂ ਨੂੰ ਬਾਜੀ ਪੈਂਦੀ ਹੋਈ, ਪ੍ਰਤੱਖ ਮੈਂ ਖੁਦ ਆਪਦੀ ਅੱਖਾਂ ਨਾਲ ਦੇਖਿਆ, ਠੀਕ ਹੈ ਨਾ, ਬਿਲਕੁਲ ਮੇਰੇ ਅੱਖਾਂ ਦੇ ਸਾਹਮਣੇ ਐ ਪਲਟਾ ਕੇ ਮਾਰਿਆ। ਕੋਈ ਗਲਤੀ ਹੋਈ ਹੋਣੀ ਹੈ, ਕੋਈ ਸੀਗੀ ਗਲਤੀ, ਚਲੋ ਮੈਂ ਦੱਸ ਨਹੀਂ ਸਕਦਾ। ਤੇ ਸ਼ਹੀਦ ਆ ਜਾਂਦੇ ਨੇ, ਪਰ ਜੇ ਤੁਸੀਂ ਮਰਿਆਦਾ 'ਚ ਰਹੋਗੇ, ਠੀਕ ਹੈ, ਗਲਤ ਕੰਮ ਨਹੀਂ ਕਰੋਗੇ, ਬਾਣੀ ਪੜ੍ਹਦੇ ਰਹੋਗੇ, ਨਿੰਦਿਆ ਨਹੀਂ ਕਰੋਗੇ, ਚੁਗਲੀ ਨਹੀਂ ਕਰੋਗੇ, ਸ਼ਹੀਦ ਨਾਲ ਰਹਿਣਗੇ, ਨਾਲ ਰਹਿਣਗੇ, ਤੁਹਾਡੇ ਕਾਰਜ ਵੀ ਕਰਨਗੇ, ਪਰ ਉਹਨਾਂ ਨੂੰ ਨੌਕਰ ਨਹੀਂ ਸਮਝਣਾ, ਆਪਣੇ ਨੌਕਰ ਨਹੀਂ ਹੈਗੇ ਉਹ, ਉਹ ਦਿਵ ਰੂਹਾਂ ਨੇ। ਉਹਨਾਂ ਉਹ ਸਿਰਫ ਤੁਹਾਡੇ ਨਾਲ ਤਾਂ ਆਉਣਗੇ ਤੁਹਾਡੀ ਬੰਦਗੀ ਵਧੇ। ਜਿਹੜੇ ਸੰਸਾਰੀ ਕੰਮ ਨੇ ਉਹ ਫਿਰ ਉਹਨਾਂ ਨੇ ਆਪੇ ਹੀ ਕਰ ਦੇਣੇ ਆ। ਜਦੋਂ ਉਹਨਾਂ ਨੇ ਦੇਖਣਾ ਵੀ ਭਗਤੀ ਕਰਦਾ ਇਹ, ਫਿਰ ਉੱਥੇ ਉਹ ਉਹ ਕਹਿੰਦੇ ਵੀ ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ, ਫਿਰ ਰੱਬ ਉਹਨਾਂ ਦੇ ਕਾਰਜ ਸਵਾਰਦੇ। ਫਿਰ ਉਹ ਸ਼ਹੀਦ ਕਹਿੰਦੇ ਚਲੋ ਬਈ ਇਹਨੂੰ ਭਗਤੀ 'ਚ ਸਹਾਇਤਾ ਕਰੀਏ, ਹੈ, ਵੀ ਇਹਦੇ ਕੰਮ ਸੌਖੇ ਕਰ ਦਈਏ, ਇਹਨੂੰ ਆਤਮਿਕ ਸ਼ਾਂਤੀ ਦੇ ਦਈਏ, ਇਹਨੂੰ ਕੁਝ ਹੋਰ ਕਰ ਦਈਏ, ਇਹ ਭਗਤੀ ਕਰਦਾ ਹੁੰਦਾ ਹੈ। ਸਾਡੇ ਨਾਲ ਪ੍ਰੈਕਟੀਕਲ ਕਈ ਸਿੰਘਾਂ ਨਾਲ ਹੋਇਆ, ਠੀਕ ਹੈ। ਉਹ ਫਿਰ ਸ਼ਹੀਦ ਆ ਕੇ ਜਾਏਗਾ ਨਾ, ਤੁਹਾਡੀ ਬੰਦਗੀ ਵੀ ਵੱਧ ਜਾਏਗੀ, ਨਿਤਨੇਮ ਵੀ ਵੱਧ ਜਾਏਗਾ, ਤੁਹਾਡਾ ਅੰਮ੍ਰਿਤ ਵੇਲਾ ਵੀ ਵੱਧ ਜਾਏਗਾ, ਦੁੱਖ ਰੋਗ ਤਾਂ ਵੈਸੇ ਹੀ ਜਾਣ ਲੱਗ ਜਾਂਦੇ। ਤੁਸੀਂ ਦੇਖੋਗੇ ਜਦੋਂ ਸ਼ਹੀਦ ਆ ਜਾਂਦੇ ਨੇ ਨਾ ਨਾਲ, ਫਿਰ ਜਿਹੜੀ ਪ੍ਰੋਬਲਮ ਹੁੰਦੀ ਉਹ ਆਪੇ ਹੀ ਚਲੀ ਜਾਂਦੀ, ਪਤਾ ਨਹੀਂ ਕਿੱਥੋਂ ਉਹਦਾ ਹੱਲ ਆ ਜਾਂਦਾ, ਕਿੱਥੋਂ ਕੀ ਹੋ ਜਾਂਦਾ। ਤੁਸੀਂ ਕਹੋਗੇ ਕਈ ਵਾਰੀ ਤੁਹਾਨੂੰ ਕਿਸੇ ਚੀਜ਼ ਦੇ ਪ੍ਰੋਬਲਮ ਦਾ ਪਤਾ ਵੀ ਨਹੀਂ ਹੁੰਦਾ ਵੀ ਆਉਣ ਵਾਲੀ ਹੈ, ਉਹ ਆਪੇ ਤੁਹਾਨੂੰ ਕੋਈ ਫੋਨ ਕਰਕੇ ਦੱਸਦਾ ਆਹ ਕੰਮ ਕਰ ਲਿਆ ਸੀ, ਫਿਰ ਇਹ ਹੋਣ ਵਾਲਾ ਸੀ। ਆਪਾਂ ਸੋਚਦੇ ਵੀ ਹਾਂ ਇਹ ਨਾ ਕੀਤਾ ਹੁੰਦਾ ਸਰਕਾਰੀ ਕੰਮ ਤਾਂ ਨੁਕਸਾਨ ਹੋ ਜਾਣਾ ਸੀ, ਹਨਾ। ਉਹ ਕਿਵੇਂ ਹੋਇਆ? ਉਹ ਸ਼ਹੀਦਾਂ ਨੇ ਕੀਤਾ, ਠੀਕ ਹੈ। ਉਹ ਕਿਸੇ ਦੇ ਅੰਦਰ ਵੀ ਉਹ ਭਾਵਨਾ ਪਾ ਦਿੰਦੇ ਵੀ ਇਹਨੂੰ ਦੱਸ ਦੱਸ ਇਹਨੂੰ, ਫਿਰ ਉਹ ਦੱਸ ਦਿੰਦਾ, ਆਪ ਵੀ ਸਾਹਮਣੇ ਆ ਜਾਂਦੇ, ਪਰ ਐਡੀ ਆਪਣੀ ਅਵਸਥਾ ਨਹੀਂ, ਨਾ ਆਪਣੀ ਐਡੀ ਭਗਤ ਭਗਤੀ ਹੈ। ਅਸਲ 'ਚ ਸ਼ਹੀਦ ਬ੍ਰਹਮ ਗਿਆਨੀਆਂ ਨਾਲ ਹਮੇਸ਼ਾ ਹੀ ਰਹਿੰਦੇ ਨੇ। ਹੁਣ ਉਹ ਸ਼ਬਦ ਹੈ, ਤੁਹਾਨੂੰ ਬੇਨਤੀ ਕਰਦੇ ਹਾਂ ਆਪ ਜੀ ਦਰਸ਼ਨ ਕਰੋ। ਆਸਾ ਮਹੱਲਾ ਪੰਜਵਾਂ, ਪੰਜਵੇਂ ਗੁਰਦੇਵ ਦੀ ਬਾਣੀ ਹੈ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ, ਪ੍ਰਿਯ ਸੁਹਾਗਨ ਸੀਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਯ ਕਹਿਆ ਮਾਨਿਆ, ਸੂਖ ਸਹਿਜ ਇਸ ਘਰ ਕਾ ਜਾਣਿਆ ਰਹਾਓ। ਇਹ ਸਾਰਾ ਸ਼ਬਦ ਪੜ੍ਹਨਾ ਹੈ ਰਹਾਓ ਤੋਂ ਅੱਗੇ ਜਿੱਥੇ ਜਿੱਥੇ ਤੱਕ ਆਉਂਦਾ ਹੈ ਨਾ, ਸੂਖ ਸਹਿਜ ਮੇਰਾ ਧਨ ਸੁਹਾਗਾ, ਕਹੋ ਨਾਨਕ ਮੋਰੀ ਪੂਰਨ ਆਸਾ, ਸਤਿਗੁਰ ਮੇਲੀ ਪ੍ਰਭ ਗੁਣ ਤਾਸਾ। ਇੱਥੇ ਤੱਕ ਇਹ ਪੂਰਾ ਸ਼ਬਦ ਪੜ੍ਹਿਓ ਗੁਰੂ ਕੇ ਪਿਆਰਿਓ। ਇਹ ਸ਼ਬਦ ਜੇ ਤੁਸੀਂ ਖੁੱਲਾ ਕਰਨਾ ਖੁੱਲਾ ਕਰ ਲਓ, ਕਹਿਣ ਦਾ ਮਤਲਬ ਵੀ ਜਿਵੇਂ ਤੁਸੀਂ ਘੰਟਾ ਲਾ ਲਓ ਇਹ ਸ਼ਬਦ ਤੇ ਘੰਟੇ 'ਚ ਤੁਹਾਡੇ ਤੋਂ ਜਿੰਨੀ ਵਾਰੀ ਵੀ ਜਪਿਆ ਜਾਵੇ, ਜੇ ਤੁਹਾਡੇ ਤੋਂ ਚਾਹੇ ਤੀਹ ਵਾਰੀ, ਚਾਲੀ ਵਾਰੀ, ਪੰਜਾਹ, ਜਿੰਨੀ ਵਾਰੀ ਵੀ ਤਾਂ ਘੰਟਾ ਲਾ ਲਓ। ਜੇ ਕਿਸੇ ਨੇ ਜ਼ਿਆਦਾ ਕਰਨਾ ਇੱਕ ਸੌ ਅੱਠ ਵਾਲੀ ਮਾਲਾ ਇੱਕ ਦੋ ਤਿੰਨ ਚਾਰ ਪੰਜ ਜਿੰਨੀਆਂ ਵੱਧ ਕਰ ਲਾਂਗੇ ਉਨੀ ਛੇਤੀ ਕਿਰਪਾ ਹੋ ਜੂਗੀ। ਪਰ ਦੇਗ ਬਣਾ ਕੇ ਜਲ ਕੋਲੇ ਰੱਖ ਕੇ ਧੂਫ ਅਗਰਬੱਤੀ ਲਾ ਕੇ ਸਾਰਾ ਕੁਝ ਵਧੀਆ ਤਰੀਕੇ ਨਾਲ ਅੰਮ੍ਰਿਤ ਵੇਲੇ ਕਰੋ ਇਹ ਜਾਪ। ਅੰਮ੍ਰਿਤ ਵੇਲੇ ਨਹੀਂ ਕਰ ਸਕਦੇ, ਇਹ ਖੁੱਲੇ ਟਾਈਮ ਜਿਹੜੇ ਮਰਜ਼ੀ ਟਾਈਮ ਕਰੀ ਚੱਲੋ, ਆ ਜਾਣਗੇ ਮੇਰੇ ਗੁਰੂ ਦੇ ਸਿੰਘ ਆ ਜਾਣਗੇ, ਠੀਕ ਹੈ। ਜੇ ਉਹ ਆਉਂਦੇ ਨੇ ਸਾਹਮਣੇ ਰੌਲਾ ਨਹੀਂ ਪਾਉਣਾ, ਝਲਕਾਰਾ ਦੇਣਗੇ ਸਿਰਫ ਸਾਹਮਣੇ ਆ ਕੇ ਹਲੋ ਝਲਕਾਰਾ ਦੇਣਗੇ, ਦੱਸ ਦੇਣਗੇ ਵੀ ਅਸੀਂ ਆ ਗਏ ਆ, ਹੁਣ ਘਬਰਾ ਨਾ, ਬੰਦਗੀ ਕਰ, ਠੀਕ ਹੈ। ਉੱਥੇ ਰੌਲਾ ਨਹੀਂ ਪਾਉਣਾ, ਹਉਮੈ ਨਹੀਂ ਕਰਨੀ ਵੀ ਸ਼ਹੀਦ ਆ ਗਏ, ਹਉਮੈ ਨਹੀਂ ਕਰਨੀ ਵੀ ਸ਼ਹੀਦ ਆ ਗਏ ਨੇ ਹੁਣ ਬਸ ਮੈਂ ਤਾਂ ਰਾਜਾ। ਫਿਰ ਉਹ ਕਹਿੰਦੇ ਜਾ ਭਾਜਾ ਵੀ ਤੂੰ ਤਾਂ ਹਉਮੈ ਕਰਦਾ। ਕਦੇ ਸ਼ਹੀਦਾਂ ਨੇ ਹਉਮੈ ਕੀਤੀ? ਕਦੇ ਬਾਬਾ ਦੀਪ ਸਿੰਘ ਜੀ ਨੇ ਕਿਸੇ ਨੂੰ ਪ੍ਰਗਟ ਹੋ ਕੇ ਗੱਲ ਕਹੀ ਵੀ ਦੇਖੋ ਸਿੰਘੋ ਅਸੀਂ ਸੀਸ ਫਿਰ ਤਲੀ ਤੇ ਲੈ ਕੇ ਲੜੇ? ਕਦੇ ਨਹੀਂ ਕਿਹਾ। ਉਹ ਕਹਿੰਦੇ ਨਾ ਹਮ ਕੀਆ ਨਾ ਕਰਹਾਂਗੇ, ਨਾ ਕਰ ਸਕੈ ਸਰੀਰ। ਉਹ ਤਾਂ ਇਹ ਗੱਲ ਕਹਿੰਦੇ, ਉਹ ਤਾਂ ਇਹ ਬੇਨਤੀ ਕਰਦੇ, ਠੀਕ ਹੈ। ਇਸ ਕਰਕੇ ਆਪਾਂ ਵੀ ਉਵੇਂ ਰਹਿਣਾ। ਜਦੋਂ ਪਤਾ ਲੱਗ ਗਿਆ ਵੀ ਫੌਜਾਂ ਆ ਗਈਆਂ, ਬਸ ਫਿਰ ਨਿਮਾਣੇ ਹੋ ਜਾਣਾ, ਫਿਰ ਸ਼ੁਕਰ, ਫਿਰ ਪਾਠ ਵਧਾ ਦੇਣਾ, ਸਿਮਰਨ ਵਧਾ ਦੇਣਾ ਹੈ, ਵੱਧ ਭਜਨ ਕਰਨਾ ਹੈ, ਠੀਕ ਹੈ। ਨੀਲੇ ਬਾਣੇ 'ਚ ਵੀ ਝਲਕਾਰਾ ਪੈ ਸਕਦਾ ਹੈ, ਚਿੱਟੇ 'ਚ ਵੀ ਪੈ ਸਕਦਾ ਹੈ, ਕੇਸਰੀ 'ਚ ਵੀ ਪੈ ਸਕਦਾ ਹੈ। ਤਿੰਨ ਬਾਣੇ ਹੁੰਦੇ ਨੇ, ਕਾਲੇ ਵੀ ਹੁੰਦੇ ਉਹਨਾਂ ਦੇ ਬਾਲੇ ਬਾਣੇ। ਤੇ ਜੇ ਕਾਲਾ ਬਾਣਾ ਹੋਊਗਾ ਤਾਂ ਕੇਸਰੀ ਦਸਤਾਰ ਹੋਊ। ਮੈਨੂੰ ਕੁਝ ਨਹੀਂ ਪਤਾ, ਇਹ ਇਹ ਤਾਂ ਸੰਗਤ ਨੂੰ ਪਤਾ ਹੈ, ਮੈਨੂੰ ਤਾਂ ਕੁਝ ਵੀ ਨਹੀਂ ਆਉਂਦਾ।
ਇਸ ਤਰ੍ਹਾਂ ਹੈ, ਠੀਕ ਹੈ। ਜਲ ਕੋਲੇ ਰੱਖ ਕੇ ਦੇਗ ਬਣਾ ਕੇ ਇਹਨੂੰ ਕਰੋ ਤੇ ਇੱਕ ਸੌ ਗਿਆਰਾਂ ਦਿਨ ਤੋਂ ਘੱਟ ਕੋਈ ਜਾਪ ਨਹੀਂ ਕਰਨਾ। ਜਿਹੜੇ ਚਾਲੀ ਦਿਨਾਂ ਦੇ ਜਾਪ ਆ, ਮੈਂ ਬੇਨਤੀ ਕਰਿਓ ਚਾਲੀ ਦਿਨ ਕਰੋ। ਜਿਹੜੇ ਇੱਕ ਸੌ ਗਿਆਰਾਂ ਦਿਨ ਦੇ ਜਾਪ ਨੇ, ਇਹ ਇੱਕ ਸੌ ਗਿਆਰਾਂ ਦਿਨਾਂ ਦਾ ਜਾਪ ਹੈ, ਕਿਉਂਕਿ ਛੇਤੀ ਨਹੀਂ ਆਉਣਾ ਸ਼ਹੀਦਾਂ ਨੇ। ਹਾਂ, ਜਿਹੜੀ ਕੋਈ ਪਵਿੱਤਰ ਰੂਹ ਹੁੰਦੀ ਉਹਦੇ ਕੋਲ ਛੇਤੀ ਆ ਜਾਂਦੇ। ਜਿਵੇਂ ਗੁਰੂ ਚੰਗੀ ਹੈ, ਪਵਿੱਤਰ ਹੈ, ਜਿਹੜੀ ਜਿਹਨੂੰ ਸਿਰਫ ਨਾਮ ਨਾਲ ਹੀ ਮਤਲਬ ਹੈ, ਗੁਰੂ ਨਾਲ ਪ੍ਰੇਮ ਬਹੁਤ ਜ਼ਿਆਦਾ ਹੈ, ਕਿਸੇ ਦਾ ਮਾੜਾ ਨਹੀਂ ਕਰਦਾ, ਮਾੜਾ ਸੋਚਦਾ ਨਹੀਂ, ਉਹਦੇ ਕੋਲ ਛੇਤੀ ਆ ਜਾਂਦੇ। ਹੁਣ ਜਿਹੜੇ ਗਲਤ ਕੰਮ ਕਰਦੇ, ਜਿਹੜੇ ਕੋਈ ਮਤਲਬ ਕਹਿੰਦੇ ਵੀ ਲੋਕਾਂ ਦਾ ਮਾੜਾ ਵੀ ਕਰੀਏ, ਰੱਬ ਵੀ ਸਾਡੇ ਤੇ ਖੁਸ਼ ਹੋ ਜਾਵੇ, ਉਹਦੇ ਕੋਲ ਸ਼ਹੀਦਾਂ ਨੇ ਨਹੀਂ ਆਉਣਾ। ਉਹ ਕਹਿੰਦੇ ਤੂੰ ਜਿੰਨੇ ਮਰਜ਼ੀ। ਇੱਕ ਮੈਂ ਸਿੰਘ ਦੇਖੇ ਸੀ, ਪੈਂਤੀ ਸਾਲ ਹੋ ਗਏ ਸੀ ਉਹਨਾਂ ਨੂੰ ਬੰਦਗੀ ਕਰਦਿਆਂ ਨੂੰ, ਪੈਂਤੀ ਸਾਲ। ਦੋ ਵਜੇ ਉੱਠ ਕੇ, ਇੱਕ ਵਜੇ, ਇੱਕ ਡੇਢ ਵਜੇ ਉੱਠ ਕੇ ਦੋ ਵਜੇ ਉਹ ਪਾਠ ਕਰਨ ਲੱਗ ਜਾਂਦੇ ਸੀ, ਛੇ ਸੱਤ ਵਜੇ ਤੱਕ ਬਹਿੰਦੇ ਸੀਗੇ। ਅਵਸਥਾ ਨਹੀਂ ਸੀ ਬਣੀ, ਅਵਸਥਾ ਨਹੀਂ ਸੀ ਬਣੀ। ਉਹ ਕਾਰਨ ਸੀ ਕੋਈ ਉਹਨਾਂ ਦਾ, ਕੋਈ ਖੇਡ ਇਸ ਤਰ੍ਹਾਂ ਦੀ ਉਹਨਾਂ ਨੇ ਕੀਤੀ ਹੋਈ ਸੀ, ਉਹ ਆਪਾਂ ਨਹੀਂ ਬੇਨਤੀ ਕਰਨੀ। ਸੋ ਉਹ ਇਹ ਚੀਜ਼ਾਂ ਹੁੰਦੀਆਂ ਨੇ। ਉਹਨਾਂ ਨੇ ਤੁਹਾਡੇ ਬੰਦਗੀ ਦੇ ਨਾਲ ਨਾਲ ਜੀਵਨ ਵੀ ਦੇਖਣਾ ਹੈ ਵੀ ਕਰਦਾ ਕੀ ਹੈ। ਆਪਦੇ ਮਾਂ ਪਿਓ ਨੂੰ ਵੀ ਦੁਖੀ ਕਰੀ ਜਾਂਦਾ ਹੈ, ਆਂਢੀਆਂ ਗੁਆਂਢੀਆਂ ਨੂੰ ਦੁਖੀ ਕਰੀ ਜਾਂਦਾ ਹੈ, ਜਿੱਥੇ ਜਾਂਦਾ ਉੱਥੇ ਦੁੱਖ ਹੀ ਦੇਈ ਜਾਂਦਾ ਹੈ, ਕੀ ਕਰਦਾ ਹੈ, ਹੈਂ ਆ ਕੇ ਪਾਠ ਵੀ ਕਰਨ ਲੱਗ ਜਾਂਦਾ, ਉੱਥੇ ਸਾਰੇ ਲੋਕਾਂ ਨੂੰ ਪਰਮਾਤਮਾ ਦੀ ਬਣਾਈ ਖਲਕਤ ਨੂੰ ਦੁਖੀ ਵੀ ਕਰਦਾ ਹੈ, ਗੁਰੂ ਮਹਾਰਾਜ ਤੇ ਵੀ ਬਸ ਮਾੜਾ ਮੋਟਾ ਹੀ ਭਰੋਸਾ, ਪਾਠ ਵੀ ਕਰੀ ਜਾਂਦਾ, ਵਿੱਚ ਵਿਚਾਲੇ ਜੇ ਹੈ, ਉਹਦੇ ਕੋਲ ਨਹੀਂ ਆਉਣਾ। ਉਹਦੇ ਤੇ ਆਉਣਗੇ ਜਿਹੜੇ ਕਹਿਣਗੇ ਵੀ ਸ਼ਹੀਦੋ ਆਓ, ਸਾਡੇ ਤੇ ਕਿਰਪਾ ਕਰੋ, ਸਾਨੂੰ ਗੁਰਮਤਿ ਦੇ ਰਸਤੇ ਤੇ ਚਲਾਓ, ਸਾਡੇ ਤੇ ਦਇਆ ਕਰੋ, ਇਹ ਸ਼ਬਦ ਦਾ ਜਾਪ ਕਰਿਓ। ਇੱਕ ਸੌ ਅੱਠ ਵਾਲੀਆਂ ਕਰ ਲਓ, ਦੋ ਤੋਂ ਵੱਧ ਜਿੰਨੀਆਂ ਮਰਜ਼ੀ ਮਾਲਾ ਕਰੀ ਚੱਲਿਓ, ਹਨਾ, ਸ਼ਾਮ ਨੂੰ ਕਰ ਲਓ, ਇਹ ਕਿਸੇ ਵੀ ਟਾਈਮ ਕਰ ਲਓ, ਕਿਸੇ ਵੀ ਟਾਈਮ। ਇਹ ਸ਼ਹੀਦਾਂ ਦੇ ਦਰਸ਼ਨਾਂ ਲਈ ਵੀ ਹੈ, ਸ਼ਹੀਦ ਨਾਲ ਰਹਿਣ ਉਹਦੇ ਲਈ ਵੀ ਹੈ, ਸ਼ਹੀਦ ਕਿਰਪਾ ਵੀ ਕਰਨਗੇ, ਕਹਿਣ ਦੀ ਲੋੜ ਨਹੀਂ ਪੈਣੀ, ਆਪੇ ਕਰੀ ਜਾਣੀ ਉਹਨਾਂ ਨੇ, ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ, ਅੰਤਰਯਾਮੀ ਹੁੰਦੇ ਸ਼ਹੀਦ। ਹੁਣ ਇੱਥੇ ਇੱਕ ਮਿੰਟ 'ਚ, ਇੱਕ ਮਿੰਟ 'ਚ ਕਿਤੇ, ਇੱਕ ਮਿੰਟ ਤਾਂ ਬਹੁਤ ਜ਼ਿਆਦਾ ਹੈ। ਕਈ ਸ਼ਹੀਦ ਰਥ ਤੇ ਆਉਂਦੇ, ਰਥ ਰੱਖੇ ਹੋਏ ਉਹਨਾਂ ਨੇ ਬਹੁਤ ਵੱਡੇ ਵੱਡੇ, ਠੀਕ ਹੈ। ਕਈ ਸ਼ਹੀਦ ਘੋੜਿਆਂ ਤੇ ਆਉਂਦੇ ਇਕੱਲੇ, ਕਈ ਸ਼ਹੀਦ ਵੈਸੇ ਹੀ ਆਉਂਦੇ ਬਿਨਾਂ ਘੋੜਿਆਂ ਤੋਂ, ਸ਼ਸਤਰ ਬਸਤਰ। ਕਈਆਂ ਕੋਲੇ ਸ਼ਸਤਰ ਹੁੰਦੇ, ਕਈਆਂ ਕੋਲੇ ਕੱਲੀ ਗਾਤਰੇ ਸ਼੍ਰੀ ਸਾਹਿਬ ਪਾਈ ਹੁੰਦੀ, ਅਲੱਗ ਅਲੱਗ ਉਹਨਾਂ ਦੀ ਮੌਜ ਹੈ, ਤਾਕਤ ਬਹੁਤ ਹੈ ਇਹਨਾਂ ਕੋਲੇ, ਇਹਨਾਂ ਨੂੰ ਕੀ ਡਰ ਹੈ ਕਿਸੇ ਦਾ, ਸਾਰੇ ਸ਼ਸਤਰ ਬਸਤਰ ਗੁਪਤ ਕਰ ਲੈਂਦੇ, ਠੀਕ ਹੈ। ਇਸ ਤਰ੍ਹਾਂ ਸ਼ਹੀਦ ਹੁੰਦੇ, ਸ਼ਹੀਦਾਂ ਸ਼ਹੀਦ ਬਹੁਤ ਵੱਡੇ ਹੁੰਦੇ, ਬੀਬੀਆਂ ਸ਼ਹੀਦ, ਮਾਈਆਂ, ਬੱਚੇ ਸ਼ਹੀਦ। ਬੱਚੇ ਤਾਂ ਕਹਿਣ ਨੂੰ ਨਹੀਂ ਹੈ ਤਾਂ ਉਹ ਆਪਣੇ ਤੋਂ ਵੱਡੇ, ਕਿਉਂਕਿ ਉਹਨਾਂ ਨੇ ਕੰਮ ਹੀ ਐਡਾ ਵੱਡਾ ਕਰ ਦਿੱਤਾ ਮਹਾਰਾਜ ਜੀ ਦੀ ਕਿਰਪਾ ਦੇ ਨਾਲ। ਸੋ ਇਹ ਹੈ, ਕਰੋ, ਦੇਖਿਓ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ, ਸ਼ਹੀਦਾਂ ਨੇ ਤੁਹਾਡੇ ਘਰ ਭਰ ਦੇਣੇ ਆ, ਤੁਹਾਡਾ ਤੁਹਾਨੂੰ ਭਗਤੀਆਂ ਦੇ ਦੇਣੀਆਂ, ਜਿੱਥੇ ਵਿਦੇਸ਼ਾਂ ਜਿੱਥੇ ਬੈਠੇ ਹੋ, ਦੇਖੋ ਤੁਸੀਂ ਤੁਸੀਂ ਕਹੋਗੇ ਵਾਹ ਦਸਵੇਂ ਪਾਤਸ਼ਾਹ ਤੇਰੀ ਕਿਰਪਾ ਹੋ ਰਹੀ ਹੈ।